ਹਜ਼ਾਰਾਂ ਏਕੜ ਜ਼ਮੀਨ ਹੂੰ ਆ ਪਾਣੀ ਕਰਕੇ ਸਾਰੀ تباہ ਹੋ ਗਈ ਐ ਸਾਹ ਤੁਸੀਂ ਦੇਖ ਸਕਦੇ ਹੋ ਟੂਬਲ ਵੀ ਲੱਗੇ ਐ ਟੂਬਲ ਵੀ ਡੁੱਬ ਗਏ ਆਪਣੇ ਫਸਲਾਂ ਵੀ ਡੁੱਬ ਗਈਆਂ ਸਾਰ ਥੱਲੇ ਕਰਿਓ ਤੇ ਅੱਜ ਲੋੜ ਐ ਸਾਰੇ ਪੰਜਾਬੀਆਂ ਨੂੰ ਹੂੰ ਇਕੱਠੇ ਹੋ ਕੇ ਆਪਾਂ ਨੂੰ ਮਦਦ ਕਰਨੀ ਚਾਹੀਦੀ ਐ ਜਿੱਥੇ ਜਿੱਥੇ ਹੜ੍ਹ ਐ ਹੂੰ ਮੈਂ ਅਕਸ਼ੋਮਨੀ ਖਾਲੀ ਦਲ ਦੇ ਲੀਡਰਸ਼ਿਪ ਨੂੰ ਵਰਕਰਾਂ ਨੂੰ ਬੇਨਤੀ ਕਰੀ ਦਤੀ ਹੈ ਯੂਥ ਅਕਾਲੀ ਦਲ ਦੇ ਵਰਕਰਾਂ ਨੂੰ ਮੈਂ ਕਹਿਆ ਜਿੱਥੇ ਜਿੱਥੇ ਲੋੜ ਹੈ ਤੁਸੀਂ ਉੱਥੇ ਪਹੁੰਚੋ ਹਰ ਕਿਸਮ ਦੀ ਸਹਾਇਤਾ ਜੇ ਲੰਗਰ ਦੀ ਲੋੜ ਹੈ ਜੇ ਚਾਰੇ ਦੀ ਲੋੜ ਹੈ ਜੇ ਪਸ਼ੂਆਂ ਨੂੰ ਸੰਭਾਲਣ ਦੀ ਲੋੜ ਹੈ ਜੇ ਦਵਾਈਆਂ ਦੀ ਲੋੜ ਹੈ ਜੇ ਜੀ ਸੀ ਬੀ ਦੀ ਲੋੜ ਹੈ ਜੇ ਟਰੈਕਟਰਾਂ ਦੀ ਮਦਦ ਦੀ ਲੋੜ ਹੈ ਟਰਾਲੀ ਨਾਲ ਮਿੱਟੀ ਭਰਨ ਦੀ ਲੋੜ ਹੈ ਦੇਖੋ ਇਕੱਠੇ ਰਲ ਮਿਲ ਕੇ ਆਪਾਂ ਕਰ ਸਕਦੇ ਆ ਪਰ ਦੁੱਖ ਇਸ ਗੱਲ ਦਾ ਕੀ ਸਰਕਾਰ ਗਾਇਬ ਹੈ ਮੁੱਖ ਮੰਤਰੀ ਤਾਮਿਲਨਾਡੂ ਚ ਆਪਣੀ ਘਰ ਬੀਬੀ ਨਾਲ ਉਥੇ ਇੰਜੋਏ ਕਰਨ ਵਾਸਤੇ ਗਿਆ ਹੈ ਛੁੱਟੀਆਂ ਮਨਾਉਣ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਜੇ ਤੁਸੀਂ ਟੀਵੀ ਦੇਖ ਰਹੇ ਹੋ ਸਾਰਾ ਕੰਮ ਛੱਡ ਕੇ ਇੱਥੇ ਪਹੁੰਚੋ ਆ ਜਿੰਮਵਾਰੀ ਮੁੱਖ ਮੰਤਰੀ ਦੀ ਹੈ ਮੈਂ ਦੇਖੋ ਪਿੰਡ ਖੜਾ ਇੱਥੇ ਕੋਈ ਸਰਕਾਰੀ ਪ੍ਰਬੰਧ ਨਹੀਂ ਹੈ ਇਥੇ ਮੈਂ ਜਿੰਨੀ ਵੀ ਜਗ੍ਹਾ ਗਿਆ ਹੈ ਲੋਕਾਂ ਨੇ ਆਪ ਆਪਣੇ ਕੋਲੋਂ ਹਜ਼ਾਰ ਹਜ਼ਾਰ ਰੁਪਏ ਕਿੱਲਾ ਪੈਸਾ ਇਕੱਠਾ ਕਰਕੇ ਕੰਟਰੀਬਿਊਟ ਕਰਕੇ ਉਹਨਾਂ ਨੇ ਆਪ ਡੀਜ਼ਲ ਦਾ ਪ੍ਰਬੰਧ ਦੂਜਾ ਪ੍ਰਬੰਧ ਉਹਨਾਂ ਨੇ ਆਪ ਕੀਤਾ ਹੈ ਦੇਖੋ ਜੇ ਸਰਕਾਰ ਚਾਹੇ ਤੇ ਸਾਰਾ ਕੁਝ ਉਹਨਾਂ ਦਾ ਕੰਮ ਹੈ ਮੈਂ ਤਾਂ ਇਹ ਵੀ ਕਹਿੰਦਾ ਕਿ ਘੱਟ ਤੋਂ ਘੱਟ 1 ਲੱਖ ਰੁਪਏ ਕਿੱਲਾ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਜਿਨ੍ਹਾਂ ਨੇ ਲੋਕਾਂ ਨੇ ਆਪਣੇ ਕੋਲੇ ਪੈਸਾ ਲਾ ਕੇ ਇੱਕ ਕੀਤਾ ਉਹ ਸਾਰਾ ਰਿਫੰਡ ਕਰਨਾ ਚਾਹੀਦਾ ਸਰਕਾਰ ਨੂੰ ਨਾਲੇ ਸਰਕਾਰਾਂ ਕੋਲੇ ਇੱਕ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਮਤਲਬ तकरीबन 80000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰੀਲੀਫ ਫੰਡ ਹੈ ਇਹਦਾ ਮਕਸਦੀ ਹੈ ਸਵਾਸਤੇ ਹੁੰਦਾ ਮੈਨੂੰ ਯਾਦ ਆ ਜੇ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਡੇ ਉਧਰ ਫਾਜ਼ਿਲ ਕਫੂਲਾ ਸਾਰੇ ਫਲੱਡਸ ਆ ਗਈ ਸੀ ਵੱਡੇ ਬਾਦਲ ਸਾਹਿਬ ਨੇ ਚੋਣੀਆਂ ਤੱਕ ਜਿਹੜੀ ਕੰਮ ਕਰਦੇ ਉਹਨਾਂ ਨੂੰ ਵੀ ਮੁਆਵਜ਼ਾ ਦਵਾਇਆ ਸੀ ਤੋ ਐਸ ਕਰਕੇ ਵਾ ਨਾਲੇ ਮੈਂ ਹੋਰ ਵੀ ਕਹਿਣਾ ਚਾਹਣਾ ਹੈ ਮੁੱਖ ਮੰਤਰੀ ਜੀ ਆ ਜਿਹੜਾ ਡਿਜ਼ਾਸਟਰ ਲੀ ਫੰਡ ਹੈ ਜਿੰਨਾ ਤੁਸੀਂ ਵਰਤੋਗੇ ਉਨਾ ਹੀ ਹੋਰ ਗਵਰਨਮੈਂਟ ਆਫ ਇੰਡੀਆ ਤੋਂ ਆ ਜਾਂਦਾ ਹੈ ਜੇ ਦੀ ਦੋਵਾਂਗੇ ਨਹੀਂ ਤੇ ਕੁਝ ਆਉਣਾ ਨਹੀਂ ਤੋ ਘੱਟੋ ਘੱਟ 10000 ਕਰੋੜ ਤਾਂ ਇਮੀਡੀਏਟਲੀ ਸਾਰੇ ਲੋਕਾਂ ਨੂੰ ਵੰਡ ਦਿਓ ਤਾਂ ਆਪਣਾ ਇੱਥੇ ਕੋਈ ਥੋੜੀ-ਮੋਟੀ ਰਾਏ ਤੁਮ ਲੂਗੀ ਕਿਉਂਕਿ ਆ ਜਿਹੜੀ ਫਸਲਾਂ ਇੱਕ ਸਾਲ ਦੀ ਫਸਲ ਤਬਾਹ ਹੋ ਗਈ ਮਤਲਬ 5 ਸਾਲ ਕਿਸਾਨ ਪਿੱਛੇ ਚੱਲ ਗਿਆ ਚਲੋ ਫਿਰ ਵੀ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਜੋ ਕੁਝ ਵੀ ਆਪਾਂ ਮਦਦ ਕਰ ਸਕਦੇ ਆ ਆਪਾਂ ਇਕੱਠੇ ਹੋ ਕੇ ਮਦਦ ਕਰੀਏ ਬਹੁਤ ਦੁਖੀ ਸਮੇਂ ਚੋ ਦੁਖਾਲੀ ਸਮੇਂ ਚੋ ਨਗਰੀਏ ਸੰਗਤ ਕਿਉਂਕਿ ਮੈਂ ਚਾਰੋਂ ਤਰਫ ਦੇਖ ਕੇ ਆਇਆ ਹਾਂ ਤੇ ਆਪਾਂ ਸਾਰਿਆਂ ਨੂੰ ਨਾਲ ਮਿਲ ਕੇ ਬੰਦ ਕਰਨੀ ਤੁਸੀਂ ਆ ਜ਼ਿਕਰ ਕਰਦੇ ਫੰਡਾਂ ਦੇ ਫੰਡ ਦੇ ਕਿਸੇ ਤਰੀਕੇ ਦੀ ਕਮੀ ਨਹੀਂ ਹੈ ਜਿੱਥਾਂ ਤੋਂ ਖੜੇ ਆ 4 ਕਿਲੋਮੀਟਰ ਦੂਰ ਬੰਨਾ ਕੀ ਇਹ ਸਥਿਤੀਆਂ ਕੰਟਰੋਲ ਹੋ ਸਕਦੀਆਂ ਸੀ ਕਿਉਂਕਿ ਬਾਉਪਰ ਵੀ ਹੋ ਕੇ ਆਏ ਹੋ ਦੇਖੋ ਇਹਦਾ ਇੱਕੋ ਇਲਾਜ ਹੈ ਪੱਕੇ ਕੰਕਰੀਟ ਦੇ ਜਿੰਨੇ ਦਰੇ ਆ ਆਪਣੇ ਇਹਨਾਂ ਨੂੰ ਕੰਕਰੀਟ ਨਾਲ ਪੱਕੇ ਜਿਵੇਂ ਆਪਾਂ ਡੈਮ ਬਣਾਉਣੇ ਆ ਓਵੇਂ ਸਾਰਾ ਕਰਨਾ ਪੈਣਾ ਇਹ ਸੰਭਵ ਹੈ ਸਰਦਾਰ ਪਤ ਜੇ ਸੰਭਵ ਹੈਗਾ ਮੈਂ ਅੱਜ ਵਾਦਾ ਕਰਦਾ ਪੰਜਾਬ ਦੇ ਲੋਕਾਂ ਨੂੰ ਦੇਖੋ ਹਰ ਤਿੰਨਾਂ ਚਾਰ ਸਾਲ ਬਾਅਦ ਇੱਡਾ ਵੱਡਾ ਨੁਕਸਾਨ ਹੁੰਦਾ ਹੈ ਪ੍ਰਮਾਤਮਾ ਮਿਹਰ ਕਰੇ ਆਪਾਂ ਨੂੰ ਮੌਕਾ ਮਿਲੇ ਸੇਵਾ ਕਰਨ ਦਾ ਜਿੰਨੇ ਆਪਣੇ ਨਦੀਆਂ ਸਾਰਿਆਂ ਨੂੰ ਪੱਕੇ ਡੈਮਿੰਗ ਕਰਦਾਂਗੇ ਤਾਂ ਹੀ ਇੱਕ ਇਹਦਾ ਹੱਲ ਹੋਣਾ ਨਹੀਂ ਤਾਂ ਐਂ ਮਿੱਟੀ ਦੇ ਨਾਲ ਨਹੀਂ ਹੋਣਾ